ਲਵ ਮੈਰਿਜ ਕਰਾਣੀ ਹੈ, ਅਰੇਂਜ ਮੈਰਿਜ ਕਰਾਣੀ ਹੈ ਕਿ ਹਜੇ ਖਾਤਾ ਖੁੱਲਿਆ ਹੀ ਨਹੀਂ?
ਇੱਕੋ ਹੀ ਕੁੜੀ ਹੈ ਨਹੀਂ, ਲਵ ਹੀ ਕਰਾ ਲਾਂਦੇ ਮੈਰਿਜ ਤਾਂ ਜੀ।
ए रहा नहीं जाता, तड़प ही ऐसी है ना।
ਵਿਆਹ ਦਾ ਸੀਜ਼ਨ ਆ ਗਿਆ।
ਹਾਂਜੀ।
ਤੇ ਵਿਆਹ ਹੋਣੇ ਆ, ਤੇ ਤੁਸੀਂ ਸੋਚਿਆ ਫਿਰ ਵਿਆਹ ਦਾ?
ਜਿਹਦੇ ਨਾਲ ਲਵ ਮੈਰਿਜ ਕਰਾਉਣੀ ਸੀ ਜੀ, ਉਹਦੀ ਹੋ ਗਈ।
ਖਤਮ, bye bye, tata, good bye, ਗਿਆ।
ਪਹਿਲਾਂ ਇੱਥੇ ਮੇਰਾ ਡੈਡੀ ਕਹਿ ਗਿਆ ਜਰਮਨ ਭੇਜੂ ਤੈਨੂੰ, ਕਹਿੰਦਾ।
ਹਾਂ।
ਯੂਰਪ ਕੰਟਰੀ ਹੈ ਜਰਮਨ।
ਅੱਛਾ।
ਉੱਥੇ ਜਾ ਕੇ ਦੁਬਈ ਭੇਜਤਾ ਜੀ।
समझ रहे हो, समझ रहे हो आप?
ਪੰਜਾਬ ਦੇ ਵਿੱਚ ਚਲੋ ਵਿਆਹ ਨਹੀਂ ਕਰਾ ਸਕਦੇ, ਇੱਥੇ ਹੀ ਪਸੰਦ ਨਹੀਂ ਆਂਦੀ, ਉੱਥੇ ਦੇਖ ਲੈਣੀ ਸੀ ਕੋਈ।
ਉੱਥੇ ਜੀ ਮੁਸਲਮਾਨ ਵੱਢ ਦਿੰਦੇ ਜੀ ਚੌਂਕ ਦੇ ਵਿਚਾਲੇ ਜੀ।
बाप को भेज, तेरे बस की बात नहीं।
ਹੁਣ ਅੱਜ ਕੱਲ੍ਹ ਜੀ ਕੁੜੀਆਂ ਮੁੰਡੇ ਜੀ, ਮੈਂ ਤਾਂ ਬਾਹਲੇ ਦਿਨ ਇੱਥੇ ਜੀ ਇਕੱਠੇ ਪਾਰਕਾਂ 'ਚ ਬੈਠੇ ਹੁੰਦੇ ਸੀ।
ਤੁਹਾਡੇ ਤਾਂ ਫਿਰ ਦਿਲ ਦੁਖਦਾ ਹੋਣਾ, ਹਾਏ।
ਦਿਲ ਦੁਖਦਾ ਜੀ, ਮੈਂ ਤਾਂ ਸਾਡੇ ਪਿੰਡ ਦੀ ਕੋਈ ਭਾਲਦਾ, ਮੈਂ ਉਹਨਾਂ ਦੇ ਘਰੇ ਦੱਸ ਗਿਆ ਵਾਂ ਜੀ, ਤੇ ਉਹ ਕੋਈ ਮਿਲਦੀ ਨਹੀਂ ਜੀ। ਵਿਹਲੇ ਆ ਅਸੀਂ।
ਕਿ ਹਜੇ ਵਿਆਹ ਨਹੀਂ ਨਾ ਹੋਇਆ ਹੈਗਾ।
ਹਾਂ।
ਹੈ ਹਜੇ ਕਰੂਏ ਤੇ ਸੂਟ ਨਹੀਂ ਲੈ ਕੇ ਦੇਣਾ, ਹਜੇ ਕੋਈ ਹੋਰ ਟੈਨਸ਼ਨ ਨਹੀਂ ਹੈਗੀ।
ਤਾਂ ਹੀ ਤਾਂ ਕਰਾਉਂਦੇ ਨਹੀਂ ਅਸੀਂ।
ਜੀ ਮੈਨੂੰ ਕਹਿੰਦੇ ਹੁੰਦੇ ਸੀ ਪਹਿਲਾਂ ਵੀ 18 ਸਾਲ ਦਾ ਹੋ ਗਿਆ ਤੇਰਾ ਵਿਆਹ ਕਰ ਦਾਂਗੇ ਜੀ।
ਹਾਂ।
ਮੈਂ ਕਿਹਾ ਜੀ, ਮੈਂ ਪੜ੍ਹਿਆ ਕਰਾਂਗਾ, ਪੜ੍ਹ ਲਾ ਵੀ ਜੋ 12ਵੀਂ ਕਰ ਲਈ ਤੇਰਾ ਵਿਆਹ ਕਰ ਦਾਂਗੇ ਪੱਕਾ, 18 ਸਾਲ ਦਾ ਹੋ ਗਿਆ।
ਲਾਲਚ ਦੇਈ ਗਏ।
ਲਾਲਚ ਦੇਈ ਗਏ ਜੀ।
ਹਾਂ।
ਉਹ ਹੁਣ ਲਾਲਚ ਮੈਂ ਹੋ ਗਿਆ ਜੀ 19 ਸਾਲਾਂ ਦਾ ਜੀ, ਤੇ ਸਾਲ ਉੱਤੇ ਹੋ ਗਿਆ, ਤੇ ਹੁਣ ਮੈਂ ਮਾੜੇ ਮੋਟੇ ਕੋਈ ਦੋ ਤਿੰਨ ਲਾਂਭੇ ਵੀ ਲੈ ਕੇ ਆਇਆ ਜੀ।
ਸਾਲ ਉੱਤੇ ਹੋ ਗਿਆ। ਹਾਂ।
ਮੈਂ ਕਿਹਾ ਕੀ ਪਤਾ ਵਿਆਹ ਹੀ ਕਰ ਦੇਣ ਲਾਂਭੇ, ਉਹ ਘਰ ਦੇ ਫਿਰ ਵੀ ਨਹੀਂ ਜੀ ਕਰਦੇ ਜੀ।
ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ Noor Varjot। ਵੇਟ ਕਰ ਰਹੀ ਸੀ ਨਾ ਮੇਰੀ, ਲੋ ਫਿਰ ਮੈਂ ਆ ਹੀ ਗਈ। ਸੋ ਵੀ ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈਗਾ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੈ ਤੇ ਕਾਮਨ ਜਿਹਾ ਵਿਸ਼ਾ, ਕਿਉਂਕਿ ਅੱਜ ਕੱਲ੍ਹ ਨਾ ਸਾਰੇ ਕਨਫਿਊਜ਼ ਹੋਏ ਪਏ ਨੇ ਵੀ ਕਿਸੇ ਨੇ ਵਿਆਹ ਕਰਾਉਣਾ ਹੈ। ਕਈ ਤਾਂ ਮੇਰੇ ਵਰਗੇ ਘਰਦਿਆਂ ਤੇ ਸਿੱਟ ਦਿੰਦੇ ਨੇ ਵੀ ਹਾਂ ਤੁਸੀਂ ਦੇਖੋ ਜੋ ਕਰਨਾ ਹੈ। ਕਈ ਵਿਚਾਰੇ ਲਵ ਮੈਰਿਜ ਕਰਕੇ ਫਸੇ ਬੈਠੇ ਨੇ ਵੀ ਲਵ ਮੈਰਿਜ ਕਰਾਉਣੀ ਹੈ, ਘਰ ਦੇ ਨਹੀਂ ਮੰਨਦੇ, ਤੇ ਕਈ ਵਿਚਾਰੇ ਇਹੋ ਜਿਹੇ ਨੇ ਜਿਨ੍ਹਾਂ ਦਾ ਖਾਤਾ ਹੀ ਨਹੀਂ ਖੁੱਲਿਆ ਹੈਗਾ। ਸੋ ਆਓ ਆਪਾਂ ਗੱਲਾਂ ਬਾਤਾਂ ਕਰਦੇ ਨੌਜਵਾਨਾਂ ਦੇ ਨਾਲ ਕਿ ਕੀ ਕਿਹੜੇ ਕਿਵੇਂ ਸੋਚ ਰਹੇ, ਕਿਉਂਕਿ ਵਿਆਹ ਦਾ ਸੀਜ਼ਨ ਆ ਗਿਆ ਤੇ ਵਿਆਹ ਤਾਂ ਫਿਰ ਸਭ ਨੇ ਕਰਾਉਣੀ ਹੈ ਨਾ। ਸੋ ਆਓ ਜੀ, ਮਾਰਦੇ ਆ ਗੇੜੀਆਂ। ਮੈਂ ਔਖੇ ਸਵਾਲ ਪੁੱਛ ਲਾਂ, ਫਿਰ ਤੁਸੀਂ ਬਾਈਕ ਲੈ ਕੇ ਫਰਾਰ ਹੋ ਜਾਓ, ਹਨਾ?
ਨਹੀਂ, ਸਵਾਲ ਔਖੇ ਨਾ ਪੁੱਛਿਓ ਤੁਸੀਂ ਬਾਹਲੇ।
ਅੱਛਾ, ਨਹੀਂ ਮੈਂ ਕੋਈ ਮੈਥ ਦਾ ਪੇਪਰ ਤਾਂ ਨਹੀਂ ਲੈ ਰਹੀ।
ਨਹੀਂ, ਠੀਕ ਹੈ ਜੀ।
ਮੈਂ ਤਾਂ ਬਹੁਤ ਹੀ ਸੌਖਾ ਜਿਹਾ ਸਵਾਲ ਪੁੱਛ ਰਹੀ ਹਾਂ। ਮੈਂ ਕਿਹਾ ਵੀ ਜਿਵੇਂ ਹੁਣ ਵਿਆਹ ਦਾ ਸੀਜ਼ਨ ਆ ਗਿਆ।
ਹਾਂਜੀ।
ਤੇ ਵਿਆਹ ਹੋਣੇ ਆ, ਤੇ ਤੁਸੀਂ ਸੋਚਿਆ ਫਿਰ ਵਿਆਹ ਦਾ?
ਵਿਆਹ, ਉਹੀ ਗੱਲ ਆ ਗਈ, ਵਿਆਹ ਤਾਂ ਸੋਚਿਆ ਤਾਂ ਹੈ ਜੀ।
ਅੱਛਾ।
ਹਾਂਜੀ।
ਤੇ ਕੀ ਸੋਚਿਆ ਫਿਰ, ਲਵ ਮੈਰਿਜ ਕਰਾਉਣੀ ਹੈ, ਅਰੇਂਜ ਮੈਰਿਜ ਕਰਾਉਣੀ ਹੈ ਕਿ ਫਿਰ ਖਾਤਾ ਹਜੇ ਖੁੱਲਿਆ ਹੀ ਨਹੀਂ?
ਨਹੀਂ, ਅਰੇਂਜ ਮੈਰਿਜ ਹੀ ਕਰਾਵਾਂਗੇ ਜੀ, ਲਵ ਮੈਰਿਜ ਤਾਂ ਨਹੀਂ ਕਰਾਉਂਦੇ।
ਕਿਉਂ, ਕੀ ਗੱਲ ਬਈ?
ਨਹੀਂ ਜੀ।
ਹੈ?
ਜਿਹਦੇ ਨਾਲ ਲਵ ਮੈਰਿਜ ਕਰਾਉਣੀ ਸੀ ਜੀ, ਉਹਦੀ ਹੋ ਗਈ।
ਔਖਾ ਹੈ ਨਾ।
ਹਾਂ, ਹੁਣ ਅਰੇਂਜ ਹੀ ਕਰਾਵਾਂਗੇ।
ਅੱਛਾ ਅੱਛਾ, ਠੀਕ ਹੈ। ਕੀ ਕਹਿ ਰਹੇ ਹੋ ਤੁਸੀਂ?
ਮੈਂ ਕਿਹਾ ਅਰੇਂਜ ਦਾ ਵੀ ਮੁਸ਼ਕਲ ਹੀ ਆ।
ਕਿਉਂ, ਕੀ ਗੱਲ, ਮੁੰਡਾ ਮਾੜਾ ਹੈ?
ਨਹੀਂ, ਮੁੰਡਾ ਤਾਂ ਨਹੀਂ ਮਾੜਾ, ਘਰ ਦੇ ਜਿਹੜੇ ਘਰ ਦੇ ਹਰ ਹੈ।
ਡੈਡੀ ਕਾ
ਇੱਧਰ ਨੂੰ ਆ ਕੇ ਬੋਲੋ।
ਕੀ ਕਹਿੰਦੇ ਸੀਗੇ?
ਨਹੀਂ, ਮੈਂ ਕਿਹਾ ਡੈਡੀ ਕੱਬਾ ਉਹਦਾ ਥੋੜਾ ਜਿਹਾ।
ਅੱਛਾ ਅੱਛਾ, ਨਹੀਂ ਠੀਕ ਹੈ। ਤੇ ਤੁਹਾਡੇ ਡੈਡੀ ਕਿੱਦਾਂ ਫਿਰ?
ਨਹੀਂ, ਸਾਡੇ ਤਾਂ ਸਹੀ ਆ, ਕਰਾ ਲੈਣੀ ਆਪਾਂ।
ਹੈ?
ਇਹਦਾ ਮੇਰੇ ਡੈਡੀ ਨਾਲੋਂ ਵੀ ਕੱਬਾ।
ਅੱਛਾ, ਡਰਦੇ ਆ ਘਰਦਿਆਂ ਤੋਂ ਇਹ?
ਇਹਦਾ ਡੈਡੀ ਥੋੜਾ ਜਿਹਾ ਜ਼ਿਆਦਾ ਕੱਬਾ।
ਅੱਛਾ।
ਨਹੀਂ, ਡਰਦਾ ਤਾਂ ਨਹੀਂਗਾ ਇਹ ਤਾਂ ਮੂਹਰੇ
ਬਸ ਰੌਲਾ ਪਾਉਣ ਵਾਲਾ।
ਅੱਛਾ, ਨਹੀਂ ਤੇ ਹੁਣ ਜਿਵੇਂ ਮੰਨ ਲਓ ਦੀਵਾਲੀ ਆ ਗਈ ਤੇ ਤੁਹਾਨੂੰ ਫਿਰ ਘਰਦਿਆਂ ਨੇ ਲਾਇਆ ਨਹੀਂ ਸਫਾਈ ਸਫੂਈ ਕਰਨ ਤੇ ਰੰਗ ਰੁੰਗ ਕਰਾਉਣ ਤੇ, ਹੈ?
ਨਾ ਨਾ, ਘਰ ਦੇ ਕੰਮ ਕੁੰਮ ਨਹੀਂ ਕਹਿੰਦੇ।
ਕਰਾਉਂਦੇ ਨਹੀਂ ਕੰਮ?
ਨਾ।
ਟੈਨਸ਼ਨ ਫਰੀ ਅਸੀਂ, ਵਿਹਲੇ ਆ, ਵਿਹਲੇ ਆ ਅਸੀਂ।
ਵਿਹਲੇ ਤਾਂ ਆਪੇ ਹੀ ਰਹਿ ਗਏ ਕਿਉਂਕਿ ਹਜੇ ਵਿਆਹ ਨਹੀਂ ਨਾ ਹੋਇਆਗਾ।
ਹਾਂ।
ਹੈ, ਹਜੇ ਕਰੂਏ ਤੇ ਸੂਟ ਨਹੀਂ ਲੈ ਕੇ ਦੇਣਾ, ਹਜੇ ਕੋਈ ਹੋਰ ਟੈਨਸ਼ਨ ਨਹੀਂ ਹੈਗੀ।
ਤਾਂ ਹੀ ਤਾਂ ਕਰਾਉਂਦੇ ਨਹੀਂ ਅਸੀਂ।
ਅੱਛਾ।
ਤੇ ਹੋਰ।
ਸੁਰਖੀਆਂ ਬਿੰਦੀਆਂ ਮਹਿੰਗੀਆਂ ਲੱਗਦੀਆਂ ਲੈਣੀਆਂ।
ਹਾਂ, ਮਹਿੰਗੀਆਂ, ਆਪਦੇ ਨਹੀਂ ਖਰਚਾ ਪੂਰਾ ਆਉਂਦਾ।
ਅੱਛਾ।
ਹੋਰ।
ਨਹੀਂ ਠੀਕ ਹੈ। ਨਹੀਂ ਤੇ ਫਿਰ ਤੁਸੀਂ ਸੋਚਿਆ ਨਹੀਂ ਕਿ ਵਿਆਹ ਵਿਊ ਦੀ ਵੀ ਕਰਾਉਣਾ, ਲਵ ਮੈਰਿਜ, ਅਰੇਂਜ ਮੈਰਿਜ, ਕੁਛ ਤਾਂ ਹੁੰਦਾ ਹੀ ਹੈ ਬੰਦੇ ਦਾ।
ਨਹੀਂ।
ਇਹਦੇ ਨਾਲ ਵੀ ਮੇਰੇ ਵਾਲਾ ਸੀਨ ਹੀ ਬਣਿਆ ਜੀ।
ਨਾ ਨਾ, ਆਪਣੇ ਨਾਲ ਤਾਂ ਕੋਈ ਸੀਨ ਨਹੀਂ ਬਣਿਆ।
ਹਾਂ।
ਪਰ ਰੌਲਾ ਆਏ ਆ ਵੀ ਆਹ ਮੁੰਡੇ ਖੜੇ ਨੌਜਵਾਨ ਪੰਜਾਬ ਦੇ, ਇਹ 5-700 ਦਾ ਨਸ਼ਾ ਖਾ ਕੇ ਉੱਠਦੇ ਆ।
ਹਾਂ।
ਤੂੰ ਕਿਹੜਾ ਯੂਪੀ ਚੋਂ ਆਇਆ?
ਹਾਏ
ਪੰਜਾਬ ਦਾ ਹੀ ਆ ਤੂੰ।
ਹਾਂ।
ਰੱਬਾ, ਤੁਸੀਂ ਤਾਂ ਬੜੇ ਮਾਣ ਨਾਲ ਦੱਸ ਰਹੇ ਹੋ ਇਹ ਗੱਲ ਨਸ਼ੇ ਵਾਲੀ ਹੈ।
ਇਹਨਾਂ ਦੀ 11-12 ਵਜੇ ਸਟਾਰਟ ਹੁੰਦੇ ਆ ਇਹ। ਵੀ ਇਹ ਵਿਆਹ ਕਰਾ ਕੇ ਇਹਨਾਂ ਦਾ ਲੋਟ ਨਹੀਂ ਨਾ ਆਉਣਾ ਸਰਕਲ, ਖਰਚਾ ਆਪਦਾ ਪੂਰਾ ਕਰਨਗੇ ਕਿ ਉਹਦਾ
ਅੱਛਾ।
ਖਰਚਾ ਐ ਆ ਨਾ ਜੀ, ਆਪਦਾ ਹੀ 5-600 ਹੋ ਜਾਂਦਾ ਡੇਲੀ ਦਾ।
ਕਰਨਗੇ।
ਫਿਰ ਵਿਆਹ ਕਰਾ ਕੇ 5-600 ਖਰਚਾ ਆਪਦਾ ਹੀ ਹੋ ਜਾਂਦਾ ਡੇਲੀ ਦਾ, ਵਿਆਹ ਕਰਾ ਕੇ ਐ ਹੋ ਜਾਂਦਾ ਨਾ ਜੀ ਫਿਰ।
ਨਹੀਂ ਨਹੀਂ ਮੈਨੂੰ ਨਹੀਂ, ਮੈਨੂੰ ਐਵੇਂ ਦੱਸੋ।
ਇਹ ਸਾਡੇ ਨਾਲੋਂ ਵੱਧ ਆ, ਦੋਵਾਂ ਨਾਲੋਂ ਵੱਧ ਆ ਇਹ।
ਇੱਕ ਮਿੰਟ।
ਨਹੀਂ, ਨਸ਼ਾ ਕਰਨਾ ਚੰਗੀਆਂ ਗੱਲਾਂ ਨੇਗੀਆਂ?
ਨਹੀਂ, ਚੰਗੀ ਗੱਲ ਤਾਂ ਨਹੀਂ ਜੀ, ਨਸ਼ੇ ਨੂੰ ਪ੍ਰਮੋਟ ਤਾਂ ਨਹੀਂ ਕਰਦੇ।
ਜਦੋਂ ਤੁਸੀਂ ਕਰਦੇ ਹੋ ਤੁਹਾਨੂੰ ਕੀ ਮਤਲਬ ਯਾਦ ਨਹੀਂ ਆਉਂਦੀ, ਘਰਦਿਆਂ ਦੀ ਯਾਦ ਨਹੀਂ ਆਉਂਦੀ, ਆਪਣੀ ਸਿਹਤ ਨਹੀਂ ਦੇਖਦੀ ਹੈਗੀ?
ਨਹੀਂ ਕਰਦੇ ਅਸੀਂ, ਨਹੀਂ ਨਹੀਂ, ਨਸ਼ਾ ਤਾਂ ਨਹੀਂ, ਅਸੀਂ ਉਹ ਹਿਸਾਬ ਨਾਲ ਉਵੇਂ ਨਸ਼ਾ ਨਹੀਂ ਕਰਦੇ ਗੇ, ਨਸ਼ੇ ਵਾਲੀ ਗੱਲ ਤਾਂ ਪਾਸੇ
ਹੂੰ। ਅੱਛਾ, ਫਿਰ
ਇਹ ਮੁੰਡੇ ਨੇ
ਆ।
ਕਿਉਂ ਕਰਦੇ, ਕਿਉਂ ਕਰਦੇ, ਕੀ ਮਿਲਦਾ ਕਰਕੇ ਕੁਛ?
ਵੈਸੇ ਐ ਕਰਦੇ ਕੀ, ਨਸ਼ਾ ਤਾਂ ਕਰਦੇ ਹੀ ਨਹੀਂ ਨਾ।
ਅੱਛਾ, ਫਿਰ
ਇਹ ਮੁੰਡੇ ਨੇ ਆਪਦੀ ਸਹੇਲੀ ਛੱਡ ਦਿੱਤੀ ਦਾਰੂ ਪਿੱਛੇ।
ਨਹੀਂ, ਨਸ਼ਾ ਨਹੀਂ। ਹਾਂ, ਆਹੀ ਆ ਦਾਰੂ ਦੂਰੂ ਹੀ ਆ, ਹੋਰ ਤਾਂ ਕੀ ਨਸ਼ਾ ਜੀ।
ਅੱਛਾ ਅੱਛਾ, ਵੀ ਦਾਰੂ ਕਿਵੇਂ ਵੀ ਤੁਸੀਂ ਵੀ ਮਤਲਬ ਦਾਰੂ।
ਉਹ ਆਂਦੀ ਜਾਂ ਤਾਂ ਦਾਰੂ ਛੱਡ ਦੇ ਤੇ ਜਾਂ ਮੈਨੂੰ ਛੱਡ ਦੇ, ਆ ਮੈਂ ਦਾਰੂ ਨਹੀਂ ਛੱਡ ਸਕਦਾ।
ਹੂੰ।
ਅੱਛਾ, ਕੀ ਕਿਹਾ ਸੀ ਤੁਸੀਂ ਫਿਰ?
ਨਹੀਂ ਨਹੀਂ, ਇਹ ਤਾਂ ਗੱਲਾਂ ਜੀ ਫਾਲਤੂ ਦੀਆਂ ਬਸ ਐਵੇਂ। ਪਰ ਐ ਆ ਜੀ, ਦਾਰੂ ਦੂਰੂ ਦਾ ਹੀ ਆ ਨਸ਼ਾ, ਹੋਰ ਤਾਂ ਕਿਹੜਾ ਨਸ਼ਾ ਬਾਹਲਾ ਆਪਾਂ ਕਰਨਾ ਜੀ।
ਦਾਰੂ ਪੀਣੀ ਮਹੀਨੇ ਤੋਂ।
ਮਲਵਈ ਨੇ, ਮਾਲਵੇ ਵਾਲੇ ਕਿੱਥੇ ਦੱਬਦੇ ਨੇ ਭਾਈ, ਹਨਾ?
ਤੇ ਹਾਂ, ਉਹ ਦਾਰੂ ਦੂਰੂ ਵਾਲਾ ਨਸ਼ਾ ਜਿਹਾ ਹੀ ਹੁੰਦਾ ਜੀ, ਹੋਰ ਕੋਈ ਬਾਹਲੇ ਨਸ਼ੇ ਤਾਂ ਨਹੀਂ ਗੇ।
ਅੱਛਾ ਅੱਛਾ।
ਐਂ ਆ ਵੀ ਆਪਦਾ ਖਰਚਾ ਹੀ ਜ਼ਿਆਦਾ ਹੋ ਜਾਂਦਾ, ਜਿਵੇਂ ਹੁਣ ਪਿੰਡੋਂ ਬਠਿੰਡੇ ਆਏ ਆ, 100-200 ਦਾ ਤਾਂ ਪਹਿਲਾਂ ਤੇਲ ਬਚਾ ਕੇ ਆਏ ਆ ਜੀ।
ਹਾਂ। ਅੱਛਾ।
ਠੀਕ ਹੈ, ਮੁੜ ਕੇ ਇੱਥੇ ਆ ਕੇ ਕੋਈ ਖਾਣ ਪੀਣ ਦਾ ਆਪਦਾ ਖਰਚਾ ਹੋ ਜਾਂਦਾ ਹੈਗਾ 300-400, 5-600 ਰੁਪਈਆ ਖਰਚਾ ਹੋ ਜਾਂਦਾ ਹੈਗਾ।
ਹਾਂ। ਅੱਛਾ। ਹਾਂ, ਤੇ ਫਿਰ ਕਿੱਥੋਂ ਲੈਂਦੇ, ਕਿੱਥੋਂ ਖਰਚਾ ਫਿਰ?
ਐਂ ਨਹੀਂ ਲੋਟ ਆਉਂਦਾ ਜੀ। ਇਹ ਘਰੋਂ ਹੀ ਮਿਲਦਾ ਜੀ ਖਰਚਾ, ਤਾਂ ਕਰਕੇ ਤਾਂ ਐਂ ਆ ਨਾ ਵੀ ਪੋਕਟ ਮਨੀ ਆਪਦੇ ਤੇ ਹੀ ਖਰਚ ਹੋ ਜਾਂਦੀ ਹੈ।
ਪਾਕਟ ਮਨੀ ਹੈ।
ਜਦੋਂ ਵਿਆਹ ਕਰਾ ਲਿਆ ਫਿਰ ਕੰਮ ਕਾਰ ਤਾਂ ਐਡਾ ਹੈ ਨਹੀਂਗਾ ਕੋਈ ਵੀ ਹਾਂ ਕੰਮ ਕਾਰ ਕਰ ਲਾਂਗੇ, ਕੰਮ ਕਾਰ ਹਜੇ ਕਰਨੇ ਨਹੀਂ ਲੱਗੇਗੇ ਕੁਛ।
ਹਾਂ। ਹੂੰ। ਦੇਖੋ ਬਈ ਮੁੰਡੇ।
ਜਦੋਂ ਕਰਾਂਗੇ ਕੰਮ ਕਾਰ, ਦੇਖੋ ਜਦੋਂ ਕਰਾਂਗੇ ਹਾਂ ਉਦੋਂ ਕੁਛ ਸੋਚ ਲਾਂਗੇ ਐਂ ਵੀ ਵਿਆਹ ਕਰਾ ਲਾਂਗੇ, ਜਾਂ ਜਦੋਂ ਹੋ ਗਏ ਵੀ ਹਾਂ ਭਾਈ ਹੁਣ ਖਰਚਾ ਕਰ ਲਾਂਗੇ, ਉਦੋਂ ਸੋਚ ਲਾਂਗੇ ਵੀ ਵਿਆਹ ਵੀ ਕਰਾ ਲਾਂਗੇ।
ਹੂੰ। ਅੱਛਾ, ਹਜੇ ਸੋਚਿਆ ਨਹੀਂ ਮਤਲਬ, ਹਜੇ ਤਾਂ ਆਪਦਾ ਨਹੀਂ ਤੁਹਾਡਾ ਪੂਰਾ ਹੋ ਰਿਹਾ ਹੈ।
ਹਲੇ ਐਂ ਆ, ਹਾਂ, ਹਲੇ ਆਪਦਾ ਖਰਚਾ ਹੀ ਨਹੀਂ ਪੂਰਾ ਹੋ ਰਿਹਾ ਜੀ।
ਅੱਛਾ ਅੱਛਾ, ਵੀ ਮੁੰਡੇ ਸਾਡੇ ਵਿਹਲੇ ਨੇਗੇ ਪਰ ਹੈ ਬਿਲਕੁਲ ਵਧੀਆ ਬੈਠੇ ਨੇ ਹਨਾ, ਵੀ ਕਾਬਲ ਨੇਗੇ।
ਹੂੰ। ਕਾਬਲ ਆ ਜੀ, ਵਿਆਹ ਕਰਾ ਸਕਦੇ ਆ ਕਿਆ ਉਹ ਨਹੀਂ।
ਦੇਖੋ ਵਿਹਲਾ ਹੋਣਾ ਹੀ ਵਧੀਆ ਗੱਲ ਹੈ, ਕਹਿੰਦੇ ਵਿਹਲਾ ਕਹਿੰਦੇ ਛੱਡੀ ਦਾ ਨਹੀਂ ਹੁੰਦਾ ਕੰਮ, ਮਸਾਂ ਹੀ ਮਿਲਦਾ ਵਿਹਲੇ ਵਾਲਾ ਤਾਂ।
ਆ ਮਸਾਂ ਹੀ ਮਿਲਦਾ ਵੀ ਹਾਂ ਉਹ ਗੱਲ ਆ ਵੀ ਕੰਮ ਕੀ ਕਰਦਾ ਤੂੰ, ਮੈਂ 6 ਦਿਨ ਵਿਹਲਾ ਰਹਿਣਾ।
ਬਾਕੀ ਤੁਹਾਡੀ ਵੀਡੀਓ 'ਚ ਕੋਈ ਮੰਨ ਕੇ ਚੱਲੋ ਵੀ ਐ ਪਸੰਦ ਆ ਜੇ ਮੁੰਡਾ
ਮੈਂ ਰਿਸ਼ਤੇ ਕਰਾਨੀ ਆ?
ਨਾ ਨਾ, ਕਈ ਵਾਰੀ ਵੇਖਦੀਆਂ ਹੁਣ ਕੁੜੀਆਂ ਮੁੰਡੇ।
ਨਹੀਂ, ਕੰਮ ਵਧੀਆ ਵੈਸੇ, ਕੰਮ ਵਧੀਆ।
ਹਾਂ, ਮੈਰਿਜ ਬਿਊਰੋ ਖੋਲ ਲਈ ਅਸੀਂ।
ਮੈਰਿਜ ਬਿਊਰੋ
ਦੇਖ ਲਓ।
ਚੱਲ ਕੀ ਪਤਾ ਕੋਈ ਭਾਗ ਵਾਲੀ ਮਿਲ ਜੇ।
ਹਾਂ, ਵੀ ਮੁੰਡਾ ਸੋਹਣਾ ਸੁਨੱਖਾ ਹੈਗਾ, ਜਾਮਣੀ ਪੱਗ ਬੰਨੀ ਆ ਵੀ
ਹਾਂ।
ਆਈਲੈਟ ਚੋਂ 7 ਬੈਂਡ ਆਏ ਆ
ਆਏ ਹੁਣ। 7 ਬੈਂਡ ਆ ਦੋ ਵਾਰੀ ਮੁੰਡੇ ਦੇ।
ਹੈ।
ਦੋ ਵਾਰੀ।
ਅੱਛਾ
ਹਾਂ,
ਉਹ ਪੈਸੇ ਨਹੀਂ, ਉਹ ਮਾਰ ਖਾ ਗਿਆ ਘਰੋਂ ਗਰੀਬ।
ਅੱਛਾ ਅੱਛਾ, ਉਹ ਪੈਸੇ ਤਾਂ ਸਾਰੇ ਫਿਰ ਉਧਰ ਲੱਗ ਜਾਂਦੇ ਹੈਗੇ, ਫਿਰ ਬਚਣੇ ਕਿੱਥੋਂ ਹਨਾ?
ਗਰੀਬੀ ਮਾਰ ਗਈ ਮੁੰਡੇ। ਕਿੱਦਾਂ?
ਪੈਸੇ ਤਾਂ ਸਾਰੇ ਉਧਰ ਲੱਗ ਜਾਂਦੇ ਆ।
ਨਹੀਂ, ਉਹ ਐਂ ਹੈ ਨਾ ਜੀ, ਦੇਖੋ ਮੇਰੀ ਗੱਲ ਸੁਣੋ, ਇਹ ਤਾਂ ਬਾਹਲੀਆਂ ਗੱਲਾਂ ਹੋ ਗਈਆਂ, ਚਲੋ ਵੀ ਐਂ ਆ, ਚਲੋ ਜੋ ਵੀ ਸੀਗਾ ਸਿਚੁਏਸ਼ਨ ਦੇ ਹਿਸਾਬ ਨਾਲ ਹੋ ਜਾਂਦਾ ਜੀ। ਉਹ ਤਾਂ ਸਿਆਣੀ ਗੱਲ ਕਰੀਏ ਤਾਂ ਆਪਾਂ ਚੌੜ ਜਿੰਨੀ ਮਰਜ਼ੀ ਕਰੀ ਜਾਗੇ ਵੀ ਚਲੋ 500 500 ਕਰਕੇ ਵੀ ਨਾ ਖਰਚਾ ਉਵੇਂ ਜਿਵੇਂ ਕਹਿ ਦਈਏ ਵੀ 20 25 ਲੱਖ ਤਾਂ ਨਹੀਂ ਜੁੜਦਾ ਗਾ 500 500 ਕਰਕੇ, ਉਹ ਤਾਂ ਤਕੜੀਆਂ ਗੱਲਾਂ ਥੋੜ੍ਹੀਆਂ ਜੀਆਂ।
ਅੱਛਾ। ਹਾਂ। ਹੂੰ।
ਤੇ ਐਂ ਆ ਵੀ
ਨਹੀਂ, ਅੱਜ ਨੂੰ ਤਾਂ ਪੀਆਰ ਹੋਇਆ ਹੁੰਦਾ ਹੈ।
ਹੈ।
ਪੀਆਰ ਹੋ ਜਾਂਦੇ ਅੱਜ ਨੂੰ ਤਾਂ ਵੀ ਜੇ ਕਿਤੇ
5 4 5 ਸਾਲ ਵਧੀਆ ਬੈਂਡ ਲਏ ਵੇ ਆ।
ਅੱਛਾ, ਨਹੀਂ ਤੇ ਬਾਹਰ ਜਾਏ ਬਿਨਾਂ ਨਹੀਂ ਸਰਦਾ ਕਿ ਇੱਥੇ ਰਹਿ ਕੇ ਤੁਸੀਂ ਕੁਛ ਕਰ ਲਓ?
17 18 ਚ ਗੱਲ ਬਣ ਜਾਂਦੀ। ਦੇਖੋ ਕਰਪਸ਼ਨ ਆ ਨਾ ਜੀ ਜਿਹੜੀ ਸਰਕਾਰਾਂ ਵੀ ਜਿਹੜੀ ਆਪਾਂ ਮੰਨ ਕੇ ਚੱਲੋ ਵੀ ਜੋਬ ਲਾ ਲਓ ਤੁਸੀਂ, ਵੀ ਇੱਕ ਜੋਬ ਆ ਜਿਹੜੀ ਵੀ 5-7 ਹਜ਼ਾਰ
ਸੁਪਨੇ ਵੱਡੇ ਆ।
ਹੂੰ
ਰੁਪਈਏ ਤੇ ਜਾਂ ਪ੍ਰਾਈਵੇਟ ਜੋਬ 10,000 ਤੇ ਕਰ ਲਾਂਗੇ।
ਹੂੰ
ਸਰਕਾਰੀ ਵਾਲਾ ਟਾਈਮ ਲੰਘ ਗਿਆ ਜੀ। ਹੁਣ ਦੇਖੋ ਚੰਗੀ ਸਰਕਾਰ ਆਈ ਆ, ਹੋ ਸਕਦਾ ਕੋਈ ਸਰਕਾਰੀ ਜੋਬ ਦੀ ਕੋਈ ਚਾਂਸ ਬਣ ਜੇ, ਮਿਲ ਜੇ ਤਾਂ ਕਿਸੇ
ਹੂੰ। ਸਰਕਾਰੀ ਨੌਕਰੀ ਕਰਨੀ ਹੈ?
ਅੱਜ ਵੋਟਾਂ ਉਹਦੇ ਵਾਸਤੇ ਵੋਟਰ ਵੀ ਸਾਡੇ ਪਿੰਡ।
ਨਹੀਂ ਕਰਨੀ ਤਾਂ ਨਹੀਂ ਗੀ ਸਰਕਾਰੀ ਨੌਕਰੀ ਤਾਂ ਨਹੀਂ ਕਰਨੀ।
ਸਰਪੰਚ ਲਾ ਦਈਏ ਤੁਹਾਨੂੰ ਪਿੰਡ ਦਾ ਫਿਰ?
ਨੋ ਨੋ ਨੋ।
ਹੈਂ, ਕਹਿੰਦੇ ਮੇਰਾ ਖਰਚਾ ਤਾਂ ਪੂਰਾ ਨਹੀਂ ਹੋਣਾ, ਮੈਂ ਕਿੱਥੇ ਪਿੰਡ ਵਾਲਿਆਂ ਦਾ ਚੱਕ ਲੂੰ, ਉਹ ਤੇ ਚਾਹ ਪਾਣੀ ਤੇ ਸਰਪੰਚ ਦਾ ਤਾਂ ਲੱਗ ਜਾਂਦਾ।
ਹਾਂ,
ਹਾਂ।
ਨਹੀਂ, ਫਿਰ ਤਾਂ ਵਧੀਆ, ਗਰੰਟਾਂ ਸਰਕਾਰੀ ਪੈਸਾ ਖਾਣਗੇ ਵਧੀਆ।
ਹੈ। ਨਹੀਂ, ਗਰਾਂਟਾ ਖਾਂਦੇ ਸਰਪੰਚ?
ਹਾਂ ਵਾਧੂ।
ਹੈ,
ਵਾਧੂ।
ਹਾਂ, ਸਾਡੇ ਪਿੰਡ ਦਾ ਨਹੀਂ
ਤੁਹਾਡੇ ਪਿੰਡ ਕੀ ਮਾਹੌਲ ਹੈ? ਡਾਂਗੋ ਸੋਟੀ ਹੋਇਆ ਕੰਮ ਕਿ ਨਹੀਂ ਹੈ?
ਨਾ ਨਾ ਨਾ, ਡਾਂਗੋ ਸੋ ਲੜਦੇ ਤਾਂ ਨਹੀਂ।
ਲੜਦੇ ਤਾਂ ਨਹੀਂ ਸਾਡੇ ਪਿੰਡ।
ਵਧੀਆ, ਠੀਕ ਨੇ।
ਸਰਪੰਚਾਂ 14 ਉੱਠੇ ਆ ਸਾਡੇ ਪਿੰਡ।
14?
ਹਾਂ,
ਵਾਹ ਬਈ, ਏਡਾ ਤਗੜਾ ਮੁਕਾਬਲਾ।
ਰਿਜ਼ਰਵ ਸੀਗੀ, ਰਿਜ਼ਰਵ ਸੀ ਤਾਂ ਕਰਕੇ 14 ਉੱਠਿਆ।
ਅੱਛਾ ਅੱਛਾ,
ਜੇ ਜਰਨਲ ਹੁੰਦੀ ਫੇਰ ਕੋਈ ਹੋ ਸਕਦਾ ਦੋ ਚਾਰ ਹੀ ਹੁੰਦੇ।
ਠੀਕ ਹੈ। ਤੇ ਤੁਸੀਂ ਇੱਥੇ ਫਿਰਦੇ ਪਏ ਹੋ, ਤੁਸੀਂ ਨਹੀਂ ਵੋਟ ਵੋਟ?
ਅਸੀਂ ਪਾਇਆ ਵੋਟ ਆਵੇ।
ਅੱਛਾ, ਨਿਬੇੜ ਤਾਂ ਕੰਮ ਹੈ, ਪੂਰੀ ਨਿਸ਼ਾਨੀ ਲੱਗੀ ਹੋਈ ਹੈ।
ਹੋਰ। ਹਾਂ
ਅੱਬਾ ਹੱਥ ਨੇ ਜਦੋਂ ਜਾ ਵੜਾਂਗੇ 5-6 ਵਜੇ ਨੂੰ, ਜਦੋਂ ਉੱਥੇ ਦੱਸਣਗੇ ਰਿਜ਼ਲਟ ਆਊਗਾ।
ਜਦੋਂ ਤੁਹਾਡਾ ਪ੍ਰੋਗਰਾਮ ਬਣੂਗਾ ਹਨਾ।
ਹਾਂ ਹਾਂ।
ਹਾਂ, ਜਾਣਾ ਕਾਹਤੋਂ ਐ? ਖੜ ਜਾਓ ਮਾੜਾ ਜਾ। ਹੈ, ਗੱਲਬਾਤ ਤਾਂ ਕੁਛ ਨਹੀਂ, ਮੈਂ ਤਾਂ ਵੈਸੇ ਹੀ ਆਈ ਸੀਗੀ, ਮੈਂ ਕਿਹਾ ਮੁੰਡੇ ਨਾਲ ਗੱਲਾਂ ਬਾਤਾਂ ਕਰ ਲਾਂ। ਤੁਸੀਂ ਬੜਾ ਇਹਨੂੰ ਗੌਰ ਨਾਲ ਦੇਖ ਰਹੇ ਸੀ ਵੀਰ ਨੂੰ। ਹੈ।
ਨਹੀਂ, ਮੈਂ ਤਾਂ ਚੈਨਲ ਦੇਖਦਾ ਸੀ, ਕਿਹੜਾ ਸੀਗਾ ਜੀ।
ਅੱਛਾ, ਚੈਨਲ ਵੇਂਦੇ ਸੀਗੇ ਤੁਸੀਂ, ਠੀਕ ਹੈ।
ਹਾਂਜੀ।
ਤੇ ਪਹਿਲੇ ਚੈਨਲ ਤੇ ਦਿਖਾਉਣ ਜੋਗੀ ਵੀਡੀਓ ਤਾਂ ਬਣਾ ਲਓ ਆਪਣੀ।
ਅੱਛਾ ਜੀ, ਬਣਾ ਦਿਓ ਜੀ ਵੀਡੀਓ, ਸੀਗਾ ਜੀ ਖਾਇਆ ਤੁਹਾਨੂੰ।
ਅੱਛਾ, ਤੇ ਮੈਨੂੰ ਇਹ ਦੱਸੋ ਵੀ ਮੈਂ ਗੱਲ ਕਰ ਰਹੀ ਸੀਗੀ ਵਿਆਹ ਬਾਰੇ, ਵੀ ਲਵ ਮੈਰਿਜ ਕਰਾਣੀ ਹੈ, ਅਰੇਂਜ ਮੈਰਿਜ ਕਰਾਣੀ ਹੈ, ਕਿ ਹਜੇ ਖਾਤਾ ਖੁੱਲਿਆ ਹੀ ਨਹੀਂ?
ਹਾਂਜੀ। ਇੱਕ ਕੋਈ ਕੁੜੀ ਹੈ ਨਹੀਂ, ਲਵ ਹੀ ਕਰਾ ਲੈਂਦੇ ਮੈਰਿਜ ਤਾਂ ਜੀ।
ਅੱਛਾ,
ਵੀ ਕੋਈ ਕੁੜੀ ਨਹੀਂ ਮਿਲੀ ਜੀ ਮੈਨੂੰ ਤਾਂ ਜੀ।
ਫਿਰ ਤੁਸੀਂ ਤਾਂ ਘਰਦਿਆਂ ਤੇ ਡਿਪੈਂਡ ਹੋ।
ਨਹੀਂ, ਘਰਦਿਆਂ ਡਿਪੈਂਡ ਹੈਗਾ, ਘਰ ਦੇ ਜੀ ਮੈਨੂੰ ਕਹਿੰਦੇ ਹੁੰਦੇ ਸੀ ਪਹਿਲਾਂ ਵੀ 18 ਸਾਲ ਦਾ ਹੋ ਗਿਆ, ਤੇਰਾ ਵਿਆਹ ਕਰ ਦਾਂਗੇ ਜੀ।
ਹਾਂ
ਮੈਂ ਕਿਹਾ ਜੀ ਮੈਂ ਪੜ੍ਹਿਆ ਕਰਾਂਗਾ, ਪੜ੍ਹ ਲਾ ਵੀ ਜਦੋਂ 12ਵੀਂ ਕਰ ਲਈ ਤੇਰਾ ਵਿਆਹ ਕਰ ਦਾਂਗੇ ਪੱਕਾ, 18 ਸਾਲ ਦਾ ਹੋ ਗਿਆ।
ਹਾਂ, ਲਾਲਚ ਦੇਈ ਗਏ ਹੈ।
ਲਾਲਚ ਦੇਈ ਗਏ ਜੀ।
ਹਾਂ,
ਉਹ ਹੁਣ ਲਾਲਚ ਮੈਂ ਹੋ ਗਿਆ ਜੀ 19 ਸਾਲਾਂ ਦਾ ਜੀ, ਤੇ ਸਾਲ ਉੱਤੇ ਹੋ ਗਿਆ।
ਸਾਲ ਉੱਤੇ ਹੋ ਗਿਆ।
ਤੇ ਹੁਣ ਮੈਂ ਮਾੜੇ ਮੋਟੇ ਕੋਈ ਦੋ ਤਿੰਨ ਲਾਂਭੇ ਵੀ ਲੈ ਕੇ ਆਇਆ ਜੀ।
ਹਾਂ,
ਮੈਂ ਕਿਹਾ ਕੀ ਪਤਾ ਵਿਆਹ ਹੀ ਕਰ ਦੇਣ ਲਾਂਭੇ, ਉਹ ਘਰ ਦੇ ਫਿਰ ਵੀ ਨਹੀਂ ਜੀ ਕਰਦੇ ਜੀ ਕਹਿੰਦੇ।
ਉਹ ਪਹਿਲਾਂ ਪੁਰਾਣੇ ਸਮੇਂ 'ਚ ਮੁੰਡਾ ਜਦੋਂ ਲੱਗਦਾ ਸੀ ਨਾ, ਉਹਨੂੰ ਵਿਆਹ ਕਰ ਦਿੰਦੇ ਸੀਗੇ ਉਹਦਾ।
ਤੇ ਮੈਨੂੰ ਜੀ ਫਿਰ ਹੁਣ ਮੈਂ ਜੀ, ਮੈਨੂੰ ਕਹਿੰਦੇ ਵੀ ਬਾਹਰ ਭੇਜਾਂਗੇ ਤੈਨੂੰ ਜੀ।
ਹਾਂ
ਬਾਹਰ ਭੇਜਣ ਵਾਲੇ ਜੀ ਸਾਡੇ ਰਿਸ਼ਤੇਦਾਰ ਕੋਲੇ ਵਗ ਗਏ ਜੀ।
ਹਾਂ
ਉੱਥੇ ਜਾ ਕੇ ਕਹਿੰਦੇ ਪਹਿਲਾਂ ਇੱਥੇ ਮੇਰਾ ਡੈਡੀ ਕਹਿ ਗਿਆ ਜਰਮਨ ਭੇਜੂ ਤੈਨੂੰ ਕਹਿੰਦਾ, ਯੂਰਪ ਕੰਟਰੀ ਹੈ ਜਰਮਨ।
ਹਾਂ। ਅੱਛਾ।
ਉੱਥੇ ਜਾ ਕੇ ਦੁਬਈ ਭੇਜਤਾ ਜੀ।
ਅੱਛਾ, ਤੇ ਫਿਰ ਉੱਥੇ ਦੁਬਈ ਤੇ ਫਿਰ ਤੁਸੀਂ ਇੱਥੇ ਕਿਵੇਂ ਆ ਗਏ ਵਾਪਸ?
ਦੁਬਈ ਮੈਂ 4 ਮਹੀਨੇ ਜੀ ਉੱਥੇ ਲਾਏ ਜੀ।
ਹਾਂ।
3 ਮਹੀਨੇ ਦਿਹਾੜੀਆਂ ਦਿਹੂੜੀਆਂ ਲਾਈਆਂ ਜੀ ਪੂਰੀਆਂ।
ਹੂੰ ਹੂੰ।
ਪੈਸੇ ਪੂਸੇ ਜਿੰਨੇ ਪੈਸੇ ਮੈਂ ਜੀ 8000 ਘਰੇ ਪਾਇਆ ਸੀਗਾ ਤੇ 80,000 ਆਉਣ ਵਾਲੇ ਮੰਗਾ ਲਿਆ ਸੀਗਾ ਜੀ ਮੈਂ।
ਹਾਂ।
8000 ਘਰੇ ਪਾਇਆ, 80 ਮੰਗਾ ਲਿਆ ਜੀ।
ਬੜਾ ਫਰਕ ਪਾਤਾ ਹੈ।
ਹੋਰ ਜੀ।
ਇੰਨਾ ਫਰਕ ਪਾਤਾ।
ਹੋਰ ਜੀ।
ਅੱਛਾ ਜੀ, ਤੇ ਫਿਰ ਵਾਪਸ ਕਿਉਂ ਆਏ?
ਵਾਪਸ ਜੀ ਉੱਥੇ ਨਾ ਜੀ ਮਾਹੌਲ ਹੈ ਨਹੀਂ ਜਿੱਥੇ, ਮੁਸਲਿਮ ਕੰਟਰੀ ਹੈ ਜ਼ਿਆਦਾਤਰ।
ਅੱਛਾ, ਨਹੀਂ ਜੇ ਪੰਜਾਬ ਦੇ ਵਿੱਚ ਚਲੋ ਵਿਆਹ ਨਹੀਂ ਕਰਾ ਸਕਦੇ, ਇੱਥੇ ਹੀ ਪਸੰਦ ਨਹੀਂ ਆਂਦੀ, ਉੱਥੇ ਦੇਖ ਲੈਣੀ ਸੀ ਕੋਈ।
ਉੱਥੇ ਜੀ ਮੁਸਲਮਾਨ ਵੱਢ ਦਿੰਦੇ ਜੀ ਚੌਂਕ ਦੇ ਵਿਚਾਲੇ ਜੀ, ਐਂ ਟੰਗ ਦੇਣਗੇ।
ਨਹੀਂ ਵੈਸੇ ਸਹੀ ਗੱਲ ਹੈ, ਵੈਸੇ ਇਹ ਰੂਲ ਪੰਜਾਬ 'ਚ ਵੀ ਹੋਣੇ ਚਾਹੀਦੇ ਆ, ਮਜਾਲ ਕਿ ਹੋ ਜੇ ਬੰਦਾ ਅੱਖ ਭਰ ਕੇ ਦੇਖ ਲੇ।
ਨਹੀਂ ਇਦਾਂ ਪੰਜਾਬ 'ਚ ਰੂਲ ਤਾਂ ਹੋਣੇ ਚਾਹੀਦੇ ਆ ਜੀ, ਹਨਾ ਜੀ।
ਹਾਂ।
ਹੁਣ ਅੱਜ ਕੱਲ੍ਹ ਜੀ ਕੁੜੀਆਂ ਮੁੰਡੇ ਜੀ, ਮੈਂ ਤਾਂ ਬਾਹਲੇ ਦੇ ਨਾ ਇੱਥੇ ਜੀ ਇਕੱਠੇ ਪਾਰਕਾਂ 'ਚ ਬੈਠੇ ਹੁੰਦੇ ਜੀ, ਸਾਡਾ ਵੀ ਜੀ ਕਰਦਾ ਜੀ।
ਅੱਛਾ, ਤੁਹਾਡਾ ਤਾਂ ਫਿਰ ਦਿਲ ਦੁਖਦਾ ਹੋਣਾ, ਹਾਏ।
ਹੋਰ ਦਿਲ ਦੁਖਦਾ ਜੀ। ਮੈਂ ਤਾਂ ਸਾਡੇ ਪਿੰਡ ਦੀ ਕੋਈ ਭਾਲਦਾ, ਮੈਂ ਉਹਨਾਂ ਦੇ ਘਰੇ ਦੱਸ ਗਿਆ ਵਾਂ ਜੀ, ਤੇ ਉਹ ਕੋਈ ਮਿਲਦੀ ਨਹੀਂ ਜੀ।
ਕਹਿੰਦੇ ਆਪਦਾ ਕੰਮ ਬਣਨਾ ਨਹੀਂ, ਕਿਸੇ ਦਾ ਬਣਨ ਦੇਣਾ ਨਹੀਂਗਾ।
ਆ ਨਾ ਖੇਡੀਏ ਨਾ ਖੇਡਣ ਦਈਏ ਜੀ, ਉਹ ਗੱਲ ਆ ਜੀ ਸਾਡੀ ਤਾਂ।
ਸਹੀ ਹੈ, ਸਹੀ ਹੈ। ਚੱਲ ਜਲਦੀ ਤੁਹਾਨੂੰ ਕੋਈ ਸੋਹਣੀ ਜਿਹੀ ਕੁੜੀ ਮਿਲੇ, ਮੁੰਡਾ ਸਾਡਾ ਮੁੰਦਰਾਂ ਪਾਈਆਂ ਨੇ ਹੈ।
ਹੋਰ ਇਹ ਮੁੰਦਰਾ ਜੀ, ਇਹ ਬਾਹਰੋਂ ਬਸ ਉਹੀ ਕੰਨ ਜੇ ਬਣਾ ਲਏ ਜੀ, ਪਾਲੀਆਂ ਜੀ, ਕਹਿੰਦੇ ਸ਼ੌਂਕ ਜੇ ਨਾ।
ਹਾਂ
ਉਹ ਸਾਰੇ ਬਾਗੇ ਕਹਿੰਦੇ ਕੰਨ ਬਣਾ, ਮੈਂ ਚੱਲੋ ਬਈ ਬਣਾ ਲਿਆ ਹੁੰਨੇ ਆਗੇ।
ਹਾਂ।
ਕਿੰਨੇ ਕੁ ਰੁਪਈਏ? ਮੈਂ 10 ਰੁਪਈਏ ਬਣਾ ਲਿਆ ਉਹਨੇ, 40 ਦੀ ਮੁੰਦਰਾਂ ਜਾਣੀਆਂ ਜਾਂਦੀ ਦੀਆਂ। ਮੈਂ ਕਿਹਾ ਉਧਰ ਦਰਾਮ ਦੀਆਂ ਜੀ, ਇੱਧਰ ਤਾਂ ਮਹਿੰਗੀਆਂ।
ਅੱਛਾ, ਦੇਖ ਲੈ ਮੁੰਡਾ। ਅੱਛਾ ਅੱਛਾ ਅੱਛਾ, ਨਹੀਂ ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਨਹੀਂ ਇਹ ਤਾਂ ਫਿਰ ਗੱਲ ਵੱਡੀ ਹੈ। ਦੇਖੋ ਬਈ ਮੁੰਡਾ ਸੋਹਣਾ ਸੁਨੱਖਾ ਹੈਗਾ ਤੇ ਫਿਰ ਵਿਆਹ ਕਰਾਉਣ ਨੂੰ ਕੁੜੀ ਚਾਹੀਦੀ ਹੈ। ਕਿਹੋ ਜਿਹੀ ਕੁੜੀ ਚਾਹੀਦੀ ਹੈ?
ਕੁੜੀ ਹੋਵੇ ਸੋਹਣੀ ਜੀ, ਠੀਕ ਹੈ, ਆਪਾਂ ਦਾਜ ਦੂਜ ਲੈਣਾ ਨੀ ਗਾ ਜੀ, ਠੀਕ ਹੈ।
Very good.
ਦਾਜ ਦੂਜ ਲੈਣਾ ਨੀ ਗਾ ਆਪਣਾ ਵੀ, ਠੀਕ ਹੈ। ਘਰ ਦਾ ਸਰਕਲ ਵਧੀਆ ਚੱਲਦਾ ਜੀ ਆਪਣਾ, ਠੀਕ ਹੈ।
ਹੂੰ।
ਜ਼ਮੀਨ ਜਾਇਦਾਦ ਤਾਂ ਹੈਗੀ ਆ ਆਪਣੇ ਕੋਲੇ, ਡੈਡੀ ਮੁਲਾਜ਼ਮ ਲੱਗੇ ਨੇ ਪੁਲਿਸ 'ਚ।
ਹਾਂ। ਵਾਹ।
ਤੇ ਕੁੜੀ ਹੁਣ ਡੈਡੀ ਕਹਿੰਦਾ ਰਾਤ ਨੂੰ ਪੈਗ ਜਿਹਾ ਲਾ ਕੇ ਕਹਿੰਦਾ ਵੀ ਆਹ ਤੇਰੀ ਇੱਕ ਲਈ ਫਿਰਦੇ ਫੋਟੋ ਨਾਲ, ਮੈਂ ਤੁਹਾਨੂੰ ਦਿਖਾ ਸਕਦਾ ਕਿ ਨਹੀਂ?
ਹਾਂ ਹੈ।
ਉਹ ਜਹਾਜ਼ ਚਲਾਉਂਦੀ ਆ।
ਅੱਛਾ, ਪਾਇਲਟ ਹੈ।
ਕਹਿੰਦਾ ਹਾਂ ਪਾਇਲਟ ਆ। ਕਹਿੰਦਾ ਕੁੜੀ ਦੀ ਉਮਰ ਤਾਂ ਹੈਗੀ 26 27 ਸਾਲ ਕਹਿੰਦਾ।
ਹਾਂ
ਮੈਂ ਕਿਹਾ ਬਾਹਲੀ ਵੱਡੀ ਆ, ਫਰਕ ਹੀ ਵਾਲਾ 8 ਸਾਲ ਦਾ। ਮੈਂ ਕਿਹਾ, ਕਹਿੰਦਾ ਕਰ ਦੇਣਾ ਵਿਆਹ, ਮੁੜ ਕੇ ਤੜਕੇ ਮੁੱਕਰ ਜਾਂਦਾ ਜੀ।
ਹਾਂ।
ਆ ਰਾਤ ਨੂੰ ਹੀ ਕਹਿ ਕੇ, ਰਾਤ ਨੂੰ ਤਾਂ ਐਂ ਕਹਿੰਦਾ ਫੋਰਚੂਨਰ ਦਵਾ ਦੂੰ ਤੁਹਾਨੂੰ ਮੈਂ, ਤੇ ਤੜਕੇ ਸਾਰੀ ਮੁੱਕਰ ਜਾਂਦਾ, ਖਾਲੀ ਗੱਲਾਂ ਸਾਰੀਆਂ ਮੁੱਕਰ ਜਾਂਦਾ ਜੀ।
ਅੱਛਾ, ਰਾਤ ਨੂੰ ਯਾਦ ਰਹਿੰਦਾ ਤੁਹਾਡੇ। ਇਹ ਤਾਂ ਤੁਸੀਂ ਮੌਕੇ ਤੇ ਕੰਮ ਕਰਾ ਲਿਆ ਕਰੋ, ਨਹੀਂ ਤੜਕੇ ਨੂੰ ਫਿਰ।
ਨਹੀਂ ਤੜਕੇ ਨੂੰ ਜੀ, ਤੜਕੇ ਦਾ ਹੀ ਫਿਰ ਹੁਣ ਹੋ ਹੀ ਜਾਂਦਾ, ਮਾਹੌਲ ਸੋਹਲ ਚੱਲੀ ਜਾਂਦਾ ਬਸ, ਠੀਕ ਹੈ ਜੀ। ਇੱਥੇ ਬਠਿੰਡੇ ਪੜਨ ਲੱਗ ਗਏ। ਉਹ ਮੈਂ ਸਪੀਕਿੰਗ ਕਰਦਾ ਜੀ ਫਰੈਂਕ ਫਾਦਰ ਵਾਲਿਆਂ ਦੇ।
ਕੀ ਕਰਦੇ ਹੋ? ਅੱਛਾ ਅੱਛਾ ਅੱਛਾ।
ਹਾਂਜੀ।
ਕੀ ਸਿੱਖਿਆ ਵੀ ਹੈ ਕੁਛ ਅੰਗਰੇਜ਼ੀ ਦਾ ਕਿ ਨਹੀਂ?
ਨਹੀਂ ਹਜੇ ਤਾਂ ਮੈਨੂੰ 4-5 ਦਿਨ ਹੋਏ ਆ ਜੀ।
ਨਹੀਂ, ਮਾੜਾ ਮੋਟਾ ABC ਦੀ ਕੋਈ ਅੱਖਰ ਉੱਖਰ ਤਾਂ ਪਤਾ ਹੀ ਹੋਣਗੇ।
ਹਾਂ, ABC ਦੇ ਸਾਰੇ ਉਹ ਸਿੱਖ ਲਏ ਵੱਢ ਜੇ ਜਿਹੜੀ ਹੁੰਦੇ ਜੀ।
ਅੱਛਾ, ਕੀ ਕਿਹੜੇ ਕਿਹੜੇ ਹੁੰਦੇ ਹੈਗੇ?
26 ਹੁੰਦੇ ਜੀ ABC ਦੇ ਤਾਂ ਜੀ।
ਹਾਂ, ਤੇ ਹੋਰ ਅੰਗਰੇਜ਼ੀ ਚ ਮਾੜੀ ਮੋਟੀ ਗੱਲ ਗੁੱਲ ਵੀ ਹੁੰਦੀ ਆ?
ਬਸ ਇੰਟਰਵਿਊ ਹੀ ਦੇਣੀ ਆਉਂਦੀ ਹੈ ਮਾੜੀ ਮੋਟੀ।
ਕਿਵੇਂ ਕਿਵੇਂ ਕਹਿੰਦੇ ਹੁੰਦੇ ਨੇ ਇਹ?
ਮਾਈ ਨੇਮ is Jaspreet Singh ਜੀ, ਬਸ ਫੈਮਿਲੀ ਦੇ ਨਾਮ ਇਹ ਦੱਸਦਾ ਨਹੀਂ ਇੰਨਾ ਜੀ, ਇੰਨਾ ਕੁ ਸਿੱਖ ਆ ਗਏ ਜੀ।
ਅੱਛਾ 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 ਅੱਛਾ।
ਹੋਰ ਜੀ।
ਤੇ ਠੀਕ ਹੈ, ਬਸ ਫਿਰ ਓਕੇ ਆ, ਫਾਸ ਹੈ, ਬਣ ਗਈ ਗੱਲ।
ਬਸ ਜੀ, ਬਸ ਕੁੜੀ ਮਿਲ ਜੇ ਜੀ ਕੋਈ ਇੰਨਾ।
ਕੋਈ ਤਾਂ ਮੰਨ ਜੋ, ਨਹੀਂ ਮੈਥੋਂ ਹੋਰ ਨਹੀਂ ਸਿੰਗਲ ਰਹਿ ਹੁੰਦਾ। ਗੀਤਾ ਜੈਲਦਾਰ ਨੇ ਇਹਨਾਂ ਤੇ ਲਿਖਿਆ ਉਹ ਗਾਣਾ।
ਹਾਂ, ਉਹ ਲਿਖਿਆ ਤਾਂ ਮੇਰੇ ਤੇ ਹੈ ਜੀ, ਪਰ ਕੋਈ ਮੰਨਦੀ ਨਹੀਂ।
ਤੁਸੀਂ ਨਾ ਟੂਣਾ ਟਾਣਾ ਕਰਾਓ ਕੋਈ, ਤੁਹਾਡੇ ਮੈਨੂੰ ਲੱਗਦਾ ਕੋਈ।
ਟੂਣਾ ਹੀ ਮੋਹਣੀ ਲਾ ਕੇ ਦੇਣਾ ਜੀ ਮੈਂ। ਮੋਹਣੀ ਕਹਿੰਦੇ ਨਾ, ਮੋਹਣੀ ਕੁੜੀ ਮਗਰ ਲੱਗ ਜਾਂਦੀ ਆ, ਉਹ ਮੋਹਣੀ ਲਾ ਕੇ ਦੇਣੇ ਆਪਾਂ ਵੀ ਕੋਈ ਕੁੜੀ ਮੋਹ ਮਗਰ ਲੱਗ ਜੇ ਮੇਰੇ, ਪਰ ਲੱਗਦੀ ਨਹੀਂ ਕੋਈ ਜੀ।
ਹਾਂ।
ਐ ਬੜਾ ਔਖਾ ਕੰਮ ਆ ਜੀ। ਆਹ ਇੱਕ ਤਾਂ ਨਾ ਜੀ ਆਹ ਗੱਡੀਆਂ ਵਾਲੇ ਮਾਰ ਦਿੰਦੇ ਜੀ, ਗੱਡੀ ਲੈ ਕੇ ਜਾਂਦੇ ਆ, ਕੁੜੀ ਉਹਨਾਂ ਨਾਲ ਫਸ ਜਾਂਦੀ। ਅਸੀਂ ਤਾਂ ਗਰੀਬ ਬੰਦੇ ਆ, ਤੁਰ ਕੇ ਬਸ ਹੀ ਗੱਡੀ ਘਰ ਦੇ ਲਿਆਉਣ।
ਅੱਛਾ, ਇਹ ਵੀ ਗੱਲ ਹੁੰਦੀ ਹੈ?
ਹੋਰ ਜੀ। ਪੈਸਿਆਂ ਤੇ ਮਾਰਦੀਆਂ ਜੀ, ਪੈਸਿਆਂ ਤੇ ਹੀ ਮਾਰਦੀਆਂ ਜੀ।
ਪਿਆਰ ਤਾਂ ਆਹ ਚੀਜ਼ਾਂ ਨਹੀਂ ਨਾ ਵੇਖਦਾ ਹੁੰਦਾ ਵੈਸੇ, ਮੈਨੂੰ ਨਹੀਂ ਲੱਗਦਾ।
ਨਹੀਂ ਨਹੀਂ, ਪਹਿਲਾਂ ਸੀਗਾ ਜੀ ਪਿਆਰ ਸੱਚਾ ਹੁੰਦਾ ਜੀ, ਹੁਣ ਤਾਂ ਪੈਸਾ ਬਸ।
ਹੈਂ, ਪਰ ਤੁਸੀਂ ਪੈਸਾ ਕਮਾਓ।
ਪੈਸਾ ਪੈਸਾ ਤਾਂ ਕਮਾਇਆ ਸੀਗਾ ਜੀ, ਉਹ ਡਾ ਡੂ ਕੇ ਉੱਥੇ ਹੀ ਆ ਗਏ ਜੀ। ਆਉਂਦੇ ਵੇਲੇ
80 ਜਿਹੜੀ ਦੱਸਿਆ 8000 ਤੇ ਉਹ 80,000 ਵਾਲੀ ਗੱਲ ਦੱਸੀ ਹੈ ਜਿਹੜੀ।
80,000 ਮਗਾ, ਆਉਂਦੇ ਵੇਲੇ ਏਅਰਪੋਰਟ ਤੇ ਅੰਮ੍ਰਿਤਸਰ ਉਤਰ ਗਏ ਜੀ।
ਹਾਂ
ਉਧਰੋਂ ਲਾ 100 ਰੁਪਏ ਸਿੱਧਰ ਲਾ 2500 ਬਣ ਗਿਆ ਜੀ।
ਹਾਂ,
ਉੱਥੋਂ ਅੰਮ੍ਰਿਤਸਰੋਂ ਟ੍ਰੇਨ ਚੜ੍ਹ ਕੇ ਬਠਿੰਡੇ ਵਾਲੀ ਇੱਥੇ ਆ ਗਏ ਜੀ।
ਅੱਛਾ,
ਇੱਥੇ ਆ ਕੇ ਮਹੀਨਾ 15 ਕੁ ਦਿਨ ਘਰੇ ਰਹੇ, ਉਧਰੋਂ ਦੁਬਾਰੇ ਫੇਰ ਫਾਈਲ ਲਾਤੀ ਜੀ ਹੁਣ।
ਹਾਂ, ਬਣੂਗੀ ਗੱਲ।
ਹਾਂ, ਫਾਈਲ ਲੱਗ ਗਈ ਜੀ ਬਸ।
ਨਹੀਂ, ਤੁਹਾਡਾ ਇੱਥੇ ਹੈ ਨਹੀਂ ਪੰਜਾਬ 'ਚ, ਤੁਹਾਡਾ ਉੱਧਰ ਹੀ ਹੈ ਬਸ, ਬਾਹਰ ਹੀ ਬਣੂ।
ਵਾ ਨਿਊਜ਼ੀਲੈਂਡ ਜਾਣਾ ਜੀ ਹੁਣ ਤਾਂ।
ਹਾਂ, ਉੱਥੇ ਹੀ ਬਣੂਗੀ ਗੱਲ, ਠੀਕ ਹੈ।
ਉੱਥੇ ਬਣੂਗੀ ਤਾਂ ਠੀਕ ਹੈ ਜੀ, ਨਹੀਂ ਬਣਦੀ ਮੈਨੂੰ ਤਾਂ ਦੀਂਦੀ ਨਹੀਂ ਜੀ।
ਪਿੱਤਰ ਪੁੱਤਰ ਮਨਾਓ ਤੁਸੀਂ ਆਪਦੇ ਕਰਦੇ ਮਨਾਉਣੇ ਪੈਣਗੇ ਕਹਿੰਦੇ, ਹਨਾ।
ਘਰ ਦੇ ਮਨਾਉਣੇ ਪੈਣਗੇ ਜੀ, ਹੋਰ ਤਾਂ ਕੋਈ ਹੋਰ ਜੀ।
ਠੀਕ ਹੈ, ਚਲੋ। ਕਿੱਥੇ ਚੱਲੇ
ਕਲਾਸ ਲਾ ਕੇ ਆਏ ਹੁਣੀ।
ਇਸ ਟਾਈਮ? ਕਿਹੜੀ ਕਲਾਸ ਤੇ ਛੁੱਟੀ ਨਹੀਂ ਸੀ, ਚੋਣਾ ਸੀ?
3 ਤੋਂ 5 ਬੈਚ ਹੁੰਦਾ ਜੀ।
ਅੱਛਾ, ਕੀ ਕਰਦੇ ਗਏ ਹੋ ਤੁਸੀਂ?
ਮੈਂ ਸਪੋਕਨ ਦੀ ਕਲਾਸ ਲਾਉਣਾ ਜੀ।
ਵਾਹ, ਅੰਗਰੇਜ਼ੀ ਬੋਲ ਕੇ ਤਾਂ ਦਿਖਾਓ ਫਿਰ।
ਹਜੇ 2-3 ਦਿਨ ਹੀ ਹੋਏ ਹੈਗੇ।
ਅੱਛਾ, 2-3 ਦਿਨ ਹੋਏ ਆ। ਅੱਛਾ, ਤੇ ਮੈਂ ਤੇ ਇਹ ਪੁੱਛਣ ਆਈ ਸੀ ਕਿ ਵੀ ਭਾਈ ਵਿਆਹਾਂ ਦਾ ਸੀਜ਼ਨ ਆ ਗਿਆ, ਤੁਸੀਂ ਕਰ ਲਈ ਫਿਰ ਤਿਆਰੀ ਵਿਆਹ ਦੀ?
ਹਾਂਜੀ। ਨਹੀਂ, ਤਿਆਰੀ ਕੋਈ ਨਹੀਂ ਸਾਡੀ।
ਕਿਉਂ, ਕਰਾਉਣਾ ਨਹੀਂ ਵਿਆਹ?
ਨਹੀਂ, ਕਰਾਉਣਾ ਨਹੀਂ।
ਅੱਛਾ, ਤੇ ਜੇ ਮੈਂ ਵੈਸੇ ਪੁੱਛਾਂ ਕਿ ਲਵ ਮੈਰਿਜ ਕਰਾਉਣੀ ਹੈ, ਅਰੇਂਜ ਮੈਰਿਜ ਕਰਾਉਣੀ ਹੈ, ਕਿ ਖਾਤਾ ਖੁੱਲਿਆ ਹੀ ਨਹੀਂ ਤੁਹਾਡਾ?
ਲਵ ਮੈਰਿਜ ਕਰਾਉਣਾ ਜੀ।
ਆਏ ਹਾਏ, ਮੁੰਡਾ ਪਹਿਲਾਂ ਹੀ ਕਲੀਅਰ ਹੈ ਫਿਰਦਾ। ਅੱਛਾ, ਲਵ ਮੈਰਿਜ ਕਿਉਂ ਕਰਾਉਣੀ ਹੈ ਤੁਸੀਂ?
ਵੈਸੇ ਹੈਗੀ ਹੈ ਨਾਲ ਦੀ ਪੱਕੀ।
ਪੱਕਾ ਵਿਆਹ ਕਰਾਉਂਗੇ ਨਾ?
ਹਾਂਜੀ।
ਮੁੱਕਰਿਓ ਨਾ, ਮੈਂ ਰਿਕਾਰਡ ਕਰ ਲੈਣਾ।
ਕਰ ਲਓ, ਕਰ ਲਓ।
ਅੱਛਾ, ਕਿੰਨਾ ਕੁ ਪਿਆਰ ਕਰਦੇ ਹੋ ਆਪਣੀ ਨਾਲ ਦੀ ਨੂੰ?
ਬਹੁਤ ਪਿਆਰ ਕਰਦੇ ਜੀ।
ਅੱਛਾ, ਕਿੰਨੇ ਟਾਈਮ ਦਾ ਰਿਲੇਸ਼ਨ?
5 ਸਾਲ ਦਾ ਰਿਲੇਸ਼ਨ ਹੈ ਜੀ।
ਅੱਛਾ, ਤੇ ਫਿਰ ਕੀ ਸੋਚਿਆ ਫਿਰ ਵਿਆਹ ਕਦੋਂ ਕਰਾਉਣਾ ਹੈਗਾ?
ਬਾਹਰ ਜਾਵਾਂਗੇ ਫਿਰ ਸੈੱਟ ਹੋਏ।
ਬਾਹਰ ਕਿੱਥੇ?
ਯੂਕੇ ਦੀ ਫਾਈਲ ਲਾਈ ਹੋਈ ਹੈ ਜੀ।
ਹਾਏ ਹਾਏ, ਫਿਰ ਕਿਉਂ ਇੱਥੇ ਪੰਜਾਬ 'ਚ ਵਿਆਹ ਨਹੀਂ ਹੁੰਦੇ, ਬਾਹਰ ਹੀ ਜਾ ਕੇ ਹੁੰਦੇ ਆ ਵਿਆਹ?
ਬਾਹਰ ਸੈਟਲ ਹੋ ਜਾਵਾਂਗੇ ਨਾ ਜੀ, ਫਿਰ ਕਰਾਉਣਾ ਸੌਖਾ।
ਅੱਛਾ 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 ਅੱਛਾ, ਠੀਕ ਹੈ, ਬਹੁਤ ਚੰਗੀ ਗੱਲ ਹੈ, ਤੁਸੀਂ ਇੰਨਾ ਸੋਹਣਾ ਸੋਚਦੇ ਹੋਗੇ ਹੈ।
ਹੂੰ।
Well done bro.
Okay, thank you ਜੀ।
ਸਾਨੂੰ ਵੀ ਬੁਲਾ ਲਿਓ ਜੇ ਹੋ ਸਕਿਆ ਤਾਂ। ਹੈ ਫੋਨ ਫਾਨ ਲੈਣ ਆਏ ਹੋ ਤੁਸੀਂ? ਹੈ ਫੋਨ ਫਾਨ ਲੈਣ ਆਏ ਹੋ?
ਕਿਵੇਂ ਜੀ? ਹਾਂ, ਮੁੰਡੇ ਨੇ ਲਿਆ ਸੀਗਾ ਜੀ ਨਵਾਂ ਫੋਨ।
ਅੱਛਾ, ਕਿਹੜਾ ਫੋਨ ਲੈ ਲਿਆ ਬਈ?
ਹਾਂਜੀ। ਇਹਨੇ 13 ਲਿਆ ਜੀ।
ਅੱਛਾ, ਚਲ ਮੁਬਾਰਕਾਂ।
ਹਾਂਜੀ ਹਾਂਜੀ।
ਐਪਲ ਤੋਂ ਬਿਨਾਂ ਸਾਹ ਨਹੀਂ ਆਉਂਦਾ ਹਨਾ?
ਨਾ ਜੀ, ਇਹ ਤਾਂ ਬਾਹਲੇ ਚਿਰ ਦਾ ਕਰੀ ਜਾਂਦਾ ਸੀਗਾ।
ਹਾਏ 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 ਹਾਏ।
ਹਾਂਜੀ।
ਅੱਛਾ, ਹੋਰ ਕਿੱਦਾਂ ਤੁਸੀਂ?
ਵਧੀਆ ਜੀ, ਵਧੀਆ।
ਤੁਸੀਂ ਕਿੱਦਾਂ ਖੜੇ? ਤੁਸੀਂ ਵੀ ਫੋਨ ਲੈਣ ਆਏ ਹੋ ਉਹਨਾਂ ਦੇ ਨਾਲ?
ਇਹਨਾਂ ਨਾਲ ਹੀ ਆਏ ਸੀਗੇ ਜੀ।
ਅੱਛਾ, ਠੀਕ ਹੈ, ਠੀਕ ਹੈ। ਤੇ ਮੈਂ ਤਾਂ ਇਹ ਪੁੱਛਣ ਆਈ ਸੀਗੀ, ਮੈਂ ਕਿਹਾ ਵੀ ਜਿਵੇਂ ਹੁਣ ਵਿਆਹਾਂ ਦਾ ਸੀਜ਼ਨ ਹੋ ਗਿਆ, ਤੇ ਤੁਸੀਂ ਸੋਚਿਆ ਵਿਆਹ ਬਾਰੇ ਕੁਛ?
ਹਾਂਜੀ।
ਨਹੀਂ ਜੀ, ਹਜੇ ਕਿੱਥੇ।
ਇਹ ਤਾਂ ਛੋਟਾ ਹੀ ਹੈ।
ਕਿੰਨਾ ਕੁ ਛੋਟਾ ਹੈ?
ਇਹ ਤਾਂ 20-20 ਸਾਲ ਦੇ ਆ ਅਸੀਂ। ਹੋਰ ਹੋਰ।
ਅੱਛਾ, ਤੁਹਾਡੇ ਪਿੱਛੇ 19 ਸਾਲਾਂ ਵਾਲਾ ਰੋਈ ਜਾਂਦਾ, ਕਹਿੰਦਾ ਘਰਦਿਆਂ ਨੇ ਉਹ ਕਰਿਆ ਸੀ ਤੇ ਮੁੱਕਰ ਗਏ।
ਉਹਦਾ ਉਹਨਾਂ ਸੀ ਗਲਤੀ, ਇਹ ਤਾਂ ਛੋਟੇ ਆ ਇਹ ਤਾਂ ਜੀ।
ਨਹੀਂ, ਵਿਆਹ ਟਾਈਮ ਨਾਲ ਨਹੀਂ ਕਰਵਾਉਣਾ ਚਾਹੀਦਾ ਵੈਸੇ? ਕਿੰਨੀ ਕੁ ਉਮਰ ਹੋਣੀ ਚਾਹੀਦੀ ਵਿਆਹ ਵਾਸਤੇ?
24-25 ਸਾਲ ਦਾ ਹੋਵੇ ਜੀ ਇੰਨੇ।
ਤੇ ਤੁਸੀਂ ਅਜੇ 20 ਸਾਲ ਦੇ ਹੋ?
20 ਦੇ ਆ ਜੀ, ਇਹ ਜਵਾਕ ਹੀ ਆ ਅਸੀਂ।
ਅੱਛਾ, ਦੇਖ ਲਓ, ਮੈਂ ਆਧਾਰ ਕਾਰਡ ਚੈੱਕ ਕਰ ਲੈਣੇ ਹੈ।
ਕਰ ਲਓ ਜੀ, ਕੋਈ ਨਾ ਕਰਾ ਦਾਂਗੇ।
ਕਈ ਵਾਰ ਜਾਣ ਕੇ ਗਲਤ ਵੀ ਦੱਸ ਦਿੰਦੇ ਮੁੰਡੇ ਹੈ।
ਨਾ ਨਾ, ਨਹੀਂ ਨਹੀਂ, 20 ਕੁ ਦੇ ਹੀ ਆ।
ਅੱਛਾ, ਤੇ ਮੈਨੂੰ ਦੱਸੋ ਵੀ ਤੁਸੀਂ ਜੇ ਵਿਆਹ ਕਰਾਉਣਾ ਹੈ, ਕਰਾਉਣਾ ਤਾਂ ਦੇਖੋ ਪਊਗਾ ਹੀ ਹਨਾ, ਲਵ ਮੈਰਿਜ ਕਰਾਉਣੀ ਹੈ, ਅਰੇਂਜ ਮੈਰਿਜ ਕਰਾਉਣੀ ਹੈ, ਕਿ ਜਾਂ ਖਾਤਾ ਖੁੱਲਿਆ ਹੀ ਨਹੀਂ ਤੁਹਾਡਾ?
ਨਾ, ਲਵ ਤਾਂ ਨਹੀਂ ਕਰਾਉਂਦੇ ਜੀ, ਕੋਈ ਹੈ ਨਹੀਂ ਲਵ ਵਾਲੀ।
ਸਾਰਿਆਂ ਦੀ ਇਹੀ ਪ੍ਰੋਬਲਮ ਹੋਈ ਪਈ ਹੈ ਨਾ ਵੀ ਜਿਹੜੀ ਲਵ ਮੈਰਿਜ ਵਾਲੀ ਤੇ ਕੋਈ ਲੱਭਦੀ ਨਹੀਂ ਹੈ ਤੇ ਘਰਦਿਆਂ ਦੇ ਸਿਰ ਤੇ ਹੀ ਬੈਠੇ ਹੋਏ ਆ।
ਹੋਰ ਸਹੀ ਗੱਲ। ਘਰਦਿਆਂ ਸਿਰ ਤੇ ਆਏ ਦਿਖਤਾ ਜੀ।
ਅੱਛਾ, ਨਹੀਂ ਘਰਦੇ ਕਹਿੰਦੇ ਨਹੀਂ ਵੀ ਪੁੱਤ ਦੇਖ ਲੈ ਕੋਈ?
ਘਰਦੇ ਤਾਂ ਛਿੱਤਰ ਲਾਉਣਗੇ ਜੀ, ਦੇਖਣਗੇ।
ਇਹ ਤਾਂ ਜਦੋਂ ਵੀਡੀਓ ਪੈ ਕੇ ਘਰਦੇ ਨੇ ਤਾਂ ਵੀ ਬੋਲਣਾ ਹੈ ਨਾ।
ਐਂ ਤਾਂ ਨਹੀਂ ਬੋਲਦੇ।
ਨਹੀਂ ਬੋਲਦੇ?
ਨਹੀਂ ਨਹੀਂ, ਘਰਦਿਆਂ ਤਾਂ ਬਹੁਤ ਕਰਦੇ, ਘਰਦਿਆਂ ਬਿਨਾਂ ਕੌਣ ਹੈਗਾ।
ਕਿੰਨਾ ਪਿਆਰ ਕਰਦੇ ਹੋ ਆਪਣੇ ਘਰ ਦੇ? ਕੀ ਕਰਨਾ ਚਾਹੋਗੇ ਆਪਣੇ ਮਾਪਿਆਂ ਲਈ ਜ਼ਿੰਦਗੀ 'ਚ ਜੇ ਕੁਝ ਕਰਨ ਦਾ ਮੌਕਾ ਮਿਲੇ?
ਕਰੀ ਜਾਂਦੇ ਜੀ ਕੰਮ ਤਾਂ ਜੀ, ਹੁਣ ਕੁਛ ਬਣਾਂਗੇ, ਲੱਗਾਂਗੇ ਕਿਸੇ ਪਾਸੇ। ਹਾਂਜੀ, ਪੜ੍ਹੀ ਲਿਖੀ ਜਾਂਦੇ ਹਾਂ।
ਦੇਖ ਲਓ, ਕੱਲੇ ਦੂਲ੍ਹੇ ਨਾ ਬਣ ਜਿਓ।
ਨਹੀਂ ਨਹੀਂ, ਇਕੱਲੇ ਕੋਈ ਕੰਮ ਕਰਾਂਗੇ ਤਾਂ ਹੀ ਫੇਰ ਹੀ ਦਊ ਕੋਈ ਕੁੜੀ।
ਨਹੀਂ, ਅੱਛਾ, ਬੜਾ ਸ਼ੌਂਕ ਹੁੰਦਾ ਨਾ ਮੁੰਡੇ ਨੂੰ ਵੀ ਮੇਰੇ ਇਸ ਯਾਰ ਦਾ ਵਿਆਹ ਹੋਵੇ ਤੇ ਅਸੀਂ ਨੱਚੀਏ, ਅਸੀਂ ਏਦਾਂ ਕਰੀਏ, ਤੇ ਕੀ ਸੋਚਿਆ? ਚਾਅ ਚੂਹ ਨਹੀਂ ਲਾਉਣੇ ਹੈ?
ਨੱਚ ਨੁੱਚ ਤਾਂ ਹੀ ਲੈਂਦੇ ਅਸੀਂ।
ਇਹਦੇ ਵਿਆਹ ਤੇ ਹੀ ਨੱਚਾਂਗੇ ਜੀ ਹੁਣ ਤਾਂ।
ਅੱਛਾ ਅੱਛਾ, ਫਿਰ ਕਦੋਂ ਕਰਾ ਰਹੇ ਹੋ ਤੁਸੀਂ ਵਿਆਹ?
ਹਾਂਜੀ।
ਇਹਦੇ ਵਿਆਹ ਬਾਰੇ ਜਾਈ ਦੀ ਸਹੇਲੀ ਹੈਗੀ ਹੈ ਨਾ।
ਛੇਤੀ ਕਰਾਵਾਂਗੇ।
ਛੇਤੀ ਕਰਾਉਣਾ, ਇਹਦਾ ਮਤਲਬ ਫਿਰ ਤੁਹਾਡੀ ਲਵ ਮੈਰਿਜ ਹੈ, ਛੇਤੀ ਕਰਾਉਣਾ ਹੈ ਨਾ?
ਹੋਰ ਉਦੋਂ ਮਰਜ਼ੀ ਲਾ ਲਓ ਜੀ ਬਸ।
ਨਹੀਂ, ਮੈਂ ਸਮਝ ਗਈ, ਸੱਚਾ ਪਿਆਰ ਹੈ ਹੈ ਬਈ?
ਇਹਦਾ ਬਾਹਲਾ ਸੱਚਾ ਪਿਆਰ ਹੈ ਜੀ, ਇਹਦਾ ਤਾਂ ਬਾਹਲਾ ਸੱਚਾ ਪਿਆਰ।
ਰੋਂਦਾ ਜੀ ਉਹ ਤਾਂ।
ਨਹੀਂ ਨਹੀਂ, ਰੋਂਦਾ ਤਾਂ ਕਾਹਨੂੰ।
ਕਾਸ ਤੋਂ ਰੋਂਦਾ ਵੀ ਮੁੰਡਾ, ਨਾਲੇ ਵਿਆਹ ਹੋ ਰਿਹਾ, ਲਵ ਮੈਰਿਜ ਹੋ ਰਹੀ ਹੈ।
ਉਹਦਾ ਵਿਆਹ ਨਹੀਂ ਕਰਾਉਂਦੇ ਘਰਦਿਆਂ ਦੇ।
ਅੱਛਾ, ਕੀ ਗੱਲ ਹੋ ਗਈ ਬਈ, ਮੰਨਦੇ ਨਹੀਂ ਘਰਦੇ?
ਹੋਰ।
ਨਹੀਂ ਨਹੀਂ, ਘਰ ਦੇ ਮੰਨ ਜਾਣਗੇ ਜੀ। ਘਰ ਦੇ ਤਾਂ ਆਪਣੇ ਤੋਂ ਬਾਹਰ ਹੀ।
ਹਜੇ ਉਮਰ ਛੋਟੀ ਹੈ, ਕਹਿੰਦੇ ਕੋਈ ਨਾ ਕਰਾ ਲਿਓ।
ਅੱਛਾ
ਹਜੇ ਤਾਂ ਬੱਚਾ ਕਹਿੰਦੇ, ਖੇਡ ਥੋੜਾ ਜਿਹਾ ਟਾਈਮ।
ਅੱਛਾ, ਹਜੇ ਤੇ ਜਦੋਂ ਹੋ ਗਿਆ ਮੁੰਡਾ 40 ਸਾਲ ਦਾ, ਉਦੋਂ ਵੀ ਬੱਚਾ ਹੀ ਲੱਗਣਾ ਘਰਦਿਆਂ ਨੂੰ ਹੈ।
ਨਹੀਂ, ਸਹੀ ਗੱਲ ਹੈ ਜੀ ਐਂ।
ਉਦੋਂ ਤਾਂ ਬੱਚੇ ਕਰਦੇ ਕਹਿੰਦੇ।
ਨਹੀਂ, ਹਜੇ ਕਹਿੰਦੇ ਉਮਰ ਹੈ ਨਹੀਂ।
ਅੱਛਾ, ਉਮਰ ਹੈ ਨਹੀਂ ਅਜੇ।
ਬਾਕੀ 40 ਸਾਲਾਂ ਦਾ ਬੱਚੇ ਕਰਦੇ ਨੇ, ਸਹੀ ਗੱਲ ਆ।
ਐ ਨਹੀਂ ਪਤਾ ਮਰ ਜੂਗੇ ਨਾ ਵੀ।
ਤੁਹਾਡੇ ਬੱਚੇ ਵੀ ਵੱਡੇ ਹੋ ਜਾਣਗੇ ਜਦ ਨੂੰ, ਹਨਾ? ਤੇ ਤੁਸੀਂ ਫਿਰ ਤੁਹਾਡਾ ਖਾਤਾ ਖੁੱਲਿਆ ਕਿ ਨਹੀਂ ਖੁੱਲਿਆ?
ਨਾ ਜੀ।
ਇਹ ਤਾਂ ਹੀ ਬਾਹਲਾ, ਇਹ ਤਾਂ ਫੋਨ ਚੈੱਕ ਕਰ ਲਓ।
ਇਹ ਤਾਂ ਬਾਈ ਦੇ ਰੋਜ਼ ਹੀ ਖਾਤੇ ਖੋਲਦੇ ਆ।
ਤਰਸਯੋਗ ਹਾਲਤ ਹੈ ਬਹੁਤ ਜ਼ਿਆਦਾ।
ਹੋਰ ਜੀ, ਬਾਹਲਾ ਮਾੜੇ ਹਾਲ ਹੈ ਜੀ।
ਇਹ ਕੀ ਹੋ ਗਿਆ? ਇਹ ਚੱਲ ਕੀ ਰਿਹਾ? ਸਾਡੇ ਮੁੰਡੇ ਸਿੰਗਲ ਕਿਉਂ ਫਿਰਦੇ ਨੇ?
ਕੀ ਪਤਾ ਜੀ, ਤੁਸੀਂ ਕੋਈ ਪਾਓ ਵੀਡੀਓ ਵੀਡੀਓ, ਕੀ ਪਤਾ ਆ ਜੇ ਕੋਈ
ਪਤਾ ਨਹੀਂ ਕੁੜੀਆਂ ਕਿੱਥੇ।
ਹੈ
ਹਨਾ।
ਨਹੀਂ, ਇਹ ਇਹਨਾਂ ਦੇ
ਨਹੀਂ, ਇਹੀ ਤਾਂ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਵੀ ਸਾਡੇ ਮੁੰਡੇ ਸਿੰਗਲ ਹੀ ਫਿਰਦੇ ਨੇ ਤੇ ਕੁੜੀਆਂ ਗਈਆਂ ਕਿੱਥੇ
ਹੋਰ ਜੀ ਉਹ।
ਕੁੜੀ ਹਰੇਕ ਹੀ ਕਹਿ ਜਾਂਦੀ ਆ ਮੇਰੀ ਤਾਂ ਹੈਗੀ ਹੈ ਜੀ।
ਪੰਜਾਬ ਦੀਆਂ? ਹੈ,
ਹੋਰ ਬਾਹਲਾ ਔਖਾ ਜੀ।
ਵੱਡਾ ਧੋਖਾ ਤੁਹਾਡਾ ਹੈ।
ਕੁੜੀਆਂ ਬਾਹਰ ਭੱਗ ਗਈਆਂ ਨੇ ਜੀ, ਕੁੜੀਆਂ ਬਾਹਰ ਭੱਗ ਗਈਆਂ।
ਬਾਹਰ ਬਾਹਰ
ਅੱਛਾ, ਬਾਹਰ ਬਾਗੀਆਂ, ਉਸ ਕਰਕੇ ਚੱਕਰ ਪੈ ਗਿਆ।
ਹੋਰ
ਠੀਕ ਹੈ, ਤੇ ਜਿਹੜੀਆਂ ਇੱਥੋਂ ਵਾਲੀਆਂ ਫਿਰ ਉਹ ਮਤਲਬ
ਨਹੀਂ, ਆਪਣਾ ਤਾਂ ਸੈੱਟ ਆ ਕੰਮ ਹੀ ਇਹਨਾਂ ਦਾ।
ਆ ਦੇਖ ਲਓ ਯਾਰ, ਯਾਰ ਯਾਰ ਦੀ ਸਪੋਰਟ ਨਹੀਂ ਕਰਦਾ ਹਨਾ।
ਨਹੀਂ, ਆਪਾਂ ਕਰਦੇ ਆ ਜੀ ਸਪੋਰਟ, ਇਹ ਟਿਕਦੇ ਨਹੀਂ ਇੱਕ ਤੇ।
ਤੇ ਆ ਲੈ ਲੱਛਣ ਆਪਦੇ ਮਾੜੇ ਆ, ਕਹਿੰਦੇ ਹਜੇ ਹੁੰਦਾ ਨਹੀਂ ਹੈ। ਕਿੱਦਾਂ ਦੀ ਘਰ ਵਾਲੀ ਚਾਹੀਦੀ ਹੈ?
ਉਹੀ ਗੱਲ ਆ।
ਹੈ,
ਦੱਸ ਵੀ ਦੋ ਹੁਣ ਕਿੱਦਾਂ ਦੀ ਚਾਹੀਦੀ ਹੈ।
ਕਿੱਦਾਂ ਦੀ?
ਸਿੰਪਲ ਚਾਹੀਦੀ ਜੀ।
ਤੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਦੋਂ ਮੰਨ ਲਓ ਮੁੰਡਿਆਂ ਨੇ ਘੁੰਮਣਾ ਫਿਰਨਾ ਹੁੰਦਾ, ਫਿਰ ਤਾਂ ਕੁੜੀ ਚਾਹੀਦੀ ਪੂਰੀ ਘੈਂਟ, ਤੇ ਵਿਆਹ ਵੇਲੇ ਕਿਉਂ ਆ ਜਾਂਦੇ ਵੀ ਸਿੰਪਲ ਹੀ ਚਾਹੀਦੀ ਹੈ? ਬਈ ਕੀ ਚੱਕਰ ਹੈ?
ਨਹੀਂ ਨਹੀਂ, ਉਹੋ ਜਿਹੀ ਚਾਹੀਦੀ ਜੀ ਬਸ।
ਹੈ, ਉਹੀ ਜੀ ਚਾਹੀਦੀ। ਚੱਲ ਜਲਦੀ ਮਿਲੇ, ਰੱਬ ਕਰੇ ਤੁਹਾਨੂੰ। ਕਾਰਡ ਭੇਜ ਦਿਓ ਸਾਨੂੰ।
ਜ਼ਰੂਰ ਭੇਜਾਂਗੇ, ਜ਼ਰੂਰ।
ਹੋਰ ਬਈ ਵੇਖ ਲਈ ਵੀਡੀਓ, ਆ ਗਿਆ ਸਵਾਦ, ਉਡਾ ਲਿਆ ਲੋਕਾਂ ਦਾ ਮਜ਼ਾਕ। ਤੇ ਹੁਣ ਆਪ ਦੱਸੋ ਵੀ ਜਿਹੜੀ ਸਾਡੀ ਵੀਡੀਓ ਦੇਖ ਰਹੇ ਨੇ, ਜਿਨ੍ਹਾਂ ਨੇ ਹੁਣ ਕਮੈਂਟ ਵੀ ਕਰਨਾ ਹੈ ਕਿ ਭਾਈ ਤੁਸੀਂ ਕੀ ਸੋਚਿਆ ਕਿ ਫਿਰ ਘਰਦਿਆਂ ਤੇ ਉਹਦੇ ਸੁੱਟਿਆ ਹੋਇਆ ਜਾਂ ਫਿਰ ਅਜੇ ਖਾਤਾ ਖੁੱਲਿਆ ਹੀ ਨਹੀਂ। ਪ੍ਰੋਗਰਾਮ ਵਧੀਆ।